ਜਿਹੜੀ ਤੁਹਾਡੀ ਕ੍ਰਿਸਚੈਨਿਟੀ ਦੀ ਧਰਤੀ ਆ, ਤੁਸੀਂ ਉੱਥੇ ਮਨਾਓ।
ਮਨਾਓ।
ਪੰਜਾਬ ਤੁਹਾਡੀ ਕ੍ਰਿਸਚੈਨਿਟੀ ਦੀ ਧਰਤੀ ਨਹੀਂ ਹੈਗੀ ਆ। ਤੁਸੀਂ ਕ੍ਰਿਸਚੈਨਿਟੀ ਨੂੰ ਪੰਜਾਬ 'ਚ ਲੈ ਕੇ ਆਏ ਹੋ ਧੱਕੇ ਨਾਲ। ਜ਼ਰੂਰੀ ਤਾਂ ਨਹੀਂ ਵੀ ਤੁਸੀਂ ਡੀਜੇ ਲਾ ਕੇ ਹੀ ਇਹ ਚੀਜ਼ਾਂ ਮਨਾਉਣੀਆਂ ਨੇ।
ਜੀ।
ਤੁਹਾਡੇ ਭਗਵਾਨ ਨੇ ਕਦੋਂ ਕਿਹਾ ਕਿ ਇਹ ਜਿਹੜਾ ਮੇਰਾ ਜਨਮ ਦਿਨ ਆ ਉਹ ਤੁਸੀਂ ਡੀਜੇ ਲਾ ਕੇ ਹੀ ਮਨਾਓ?
ਨਾਲੇ ਮਨਾਉਣਾ ਵੀ ਪੰਜਾਬ ਤੇ।
ਨਾਲੇ ਮਨਾਉਣਾ ਪੰਜਾਬ 'ਚ ਆ। ਅੰਕੁਰ ਨਰੂਲਾ ਨੂੰ ਦੇਖਣਾ ਚਾਹੀਦਾ ਜਾ ਕੇ, ਪਿੰਡਾਂ 'ਚ ਜਾ ਕੇ ਦੇਖੋ। ਅਸੀਂ ਇਦਾਂ ਹੀ ਕਰਦੇ ਆ ਕਿ ਜੇ ਇੱਕ ਮਰਗਤ ਹੋ ਗਈ, ਦੂਸਰੇ ਪਾਸੇ ਵਿਆਹ ਵਾਲਾ ਘਰ ਆ, ਤਾਂ ਅਸੀਂ ਉਸ ਚੀਜ਼ ਦਾ ਖਿਆਲ ਰੱਖਦੇ ਹਾਂ। ਅਸੀਂ ਇਸ ਤਰੀਕੇ ਨਾਲ ਸਪੀਕਰ ਅਸੀਂ ਆਪਣੇ ਬੰਦ ਕਰ ਦਿੰਦੇ ਹਾਂ। ਤੁਸੀਂ ਰਿਲੇਟ ਕੀਤੀ ਇਹ ਗੱਲ ਕਿ ਇੱਕ ਪਾਸੇ ਕੋਈ ਮਰ ਗਿਆ, ਦੂਸਰੇ ਪਾਸੇ ਕੋਈ ਜਸ਼ਨ ਵਾਲਾ ਜਾਂ ਵਿਆਹ ਵਾਲਾ ਘਰ ਆ।
ਜੀ।
ਅਸੀਂ ਉਹ ਸ਼ਬਦ ਆਪਣੇ ਸ਼ਹੀਦਾਂ ਦੇ, ਸਾਡੇ ਤਾਂ ਸ਼ਹੀਦ ਨੇ, ਠੀਕ ਹੈ, ਅਸੀਂ ਇਹ ਸ਼ਬਦ ਸੋਚ ਹੀ ਨਹੀਂ ਸਕਦੇ ਜਿਹੜੇ ਤੁਸੀਂ ਬੋਲ ਰਹੇ ਹੋ, ਸਮਝਾਉਣ ਦੀ ਗੱਲ ਕਰ ਰਹੇ ਹੋ, ਤੇ ਫਿਰ ਤੁਸੀਂ ਕਿੱਦਾਂ ਕਹਿ ਦੋ ਕਿ ਅਸੀਂ
ਬਿਲਕੁਲ। ਸਿੱਖ ਕੌਮ ਨੂੰ ਠੇਸ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਉਂਦੇ।
ਉਹੀ ਤਾਂ ਗੱਲ ਆ ਨਾ, ਫਿਰ ਤੁਸੀਂ ਕਿਵੇਂ ਕਹਿ ਦੋਗੇ ਕਿ ਅਸੀਂ ਵਿਰੋਧ ਨਾ ਕਰੀਏ, ਅਸੀਂ ਬੋਲੀਏ ਨਾ?
ਰਾਓ ਸਾਹਿਬ, ਸਿੱਖ ਕੌਮ ਦੇ ਸ਼ਹੀਦੀ ਪੰਦਰਵਾੜੇ ਦਿਨਾਂ ਦੇ ਵਿੱਚ ਇੱਕ ਪਾਸਟਰ ਅੰਕੁਰ ਨਰੂਲਾ ਵੱਲੋਂ ਇੱਕ ਵਿਆਹ ਤੇ ਮਰਗ ਵਾਲੇ ਦਿਨ ਨੂੰ ਜੋੜ ਕੇ ਇੱਕ ਸ਼ਰਮਨਾਕ ਬਿਆਨ ਦੇਣਾ ਸਿੱਖ ਧਰਮ ਵਾਸਤੇ, ਕੀ ਕਹਿੰਦੇ ਹੋ ਤੁਸੀਂ?
ਦੇਖੋ ਗੁਰਲਾਲ, ਸ਼ਾਇਦ ਇਸ ਤਰੀਕੇ ਦੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਨਾ, ਜਿਸ ਤਰੀਕੇ ਦੇ ਨਾਲ ਚਾਹੇ ਉਹ ਅੰਕੁਰ ਨਰੂਲਾ ਪਾਸਟਰ ਹੋਵੇ ਜਾਂ ਕੋਈ ਹੋਰ ਪਾਸਟਰ ਹੋਣ, ਜਦੋਂ ਸਟੇਜ 'ਤੇ ਬੋਲਣ ਲੱਗਦੇ ਨੇ ਨਾ, ਉਦੋਂ ਸ਼ਾਇਦ ਇਨਸਾਨੀਅਤ ਭੁੱਲ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਗੱਲ, ਜੇ ਤੁਸੀਂ ਕੋਈ ਕਹਿਣੀ ਵੀ ਆ ਗੱਲ, ਤਾਂ ਹਰ ਇੱਕ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ, ਇੱਕ ਵੇ ਆਫ ਟਾਕਿੰਗ ਹੁੰਦੀ ਆ।
ਜੀ।
ਇਹ ਨਹੀਂ ਕਿ ਤੁਸੀਂ ਸਿੱਧੇ
ਆਪਣਾ ਮਿਆਰ ਦੇਖ ਲੈਂਦੇ ਆ।
ਹੇਠਾਂ ਦੇ ਕੱਚੇ ਦੇ ਵਿੱਚ ਉਤਰ ਕੇ ਤੁਸੀਂ ਇਸ ਤਰੀਕੇ ਦੇ ਨਾਲ ਗੱਲ ਕਰੋ। ਹੁਣ ਜਿਹੜੀ ਗੱਲ ਕੀਤੀ ਆ ਉਹਦਾ ਮੁੱਢ ਕਿੱਥੋਂ ਆ, ਇਹ ਕੀ ਹਰ ਸਾਲ ਹੀ ਅਸੀਂ ਦੇਖਦੇ ਹਾਂ ਨਾ, ਕਿਉਂਕਿ ਕ੍ਰਿਸਮਸ ਸਾਡਾ ਤਿਉਹਾਰ ਹੈ ਨਹੀਂਗਾ।
ਜੀ।
ਸਾਡੀ ਜਿਹੜੀ ਧਰਤੀ ਹੈ, ਸਾਡੀ ਤਾਂ ਖਾਲਸੇ ਦੀ ਧਰਤੀ ਹੈ, ਠੀਕ ਹੈ। ਸੋ ਸਾਡੀ ਖਾਲਸੇ ਦੀ ਧਰਤੀ 'ਤੇ ਜਿਹੜੇ ਇਹ ਸ਼ਹੀਦੀ ਪੰਦਰਵਾੜਾ ਅਸੀਂ ਮਨਾਉਂਦੇ ਹਾਂ, ਇਹ ਅਸੀਂ ਅੱਜ ਦਾ ਤਾਂ ਮਨਾਉਂਦੇ ਨਹੀਂ, ਕਿੰਨੀਆਂ ਸਦੀਆਂ ਤੋਂ ਅਸੀਂ ਇਹ ਸ਼ਹੀਦੀ ਦਿਹਾੜਾ ਮਨਾਉਂਦੇ ਆ ਰਹੇ ਹਾਂ। ਹਾਲਾਂਕਿ ਉਹਦੇ ਰੂਪ ਰੰਗ ਵੀ ਬਹੁਤ ਬਦਲੇ ਨੇ, ਪਹਿਲਾਂ ਕਿਸੇ ਹੋਰ ਤਰੀਕੇ ਨਾਲ ਸੀ, ਫਿਰ ਬਾਅਦ ਦੇ ਵਿੱਚੋਂ ਬਹੁਤ ਚੀਜ਼ਾਂ ਚੇਂਜ ਹੋਈਆਂ। ਜਿਵੇਂ ਪਹਿਲਾਂ ਸਿਆਸੀ ਮੰਚ ਸਜਦੇ ਹੁੰਦੇ ਸੀ ਸ਼ਹੀਦੀ ਜੋੜ ਮੇਲ 'ਤੇ, ਉਹ ਹਟਾਏ, ਝੂਲੇ ਮੇਲੇ ਲੱਗਦੇ ਹੁੰਦੇ ਸੀ ਉਹ ਹਟਾਏ, ਬਹੁਤ ਕੁਝ ਚੇਂਜ ਹੋਇਆ ਪਿਛਲੇ ਕੁਝ ਸਾਲਾਂ ਦੇ ਦੌਰਾਨ। ਪਰ ਇੱਕ ਚੀਜ਼ ਸੀ ਜਿਹੜੀ ਪਿਛਲੇ ਕੁਝ ਸਾਲਾਂ ਦੇ ਦੌਰਾਨ ਆਈ ਹੈ, ਉਹ ਇਹ ਹੈ ਕਿ ਕ੍ਰਿਸਮਸ ਜਿਸ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ। ਹੁਣ ਦੇਖੋ 25, ਸਭ ਨੂੰ ਪਤਾ ਕਿ 25 ਦਸੰਬਰ ਨੂੰ ਕ੍ਰਿਸਮਸ ਮਨਾਇਆ ਜਾਂਦਾ ਪੂਰੇ ਦੁਨੀਆ ਦੇ ਵਿੱਚ, ਜਿੱਥੇ ਵੀ ਕ੍ਰਿਸਚੈਨਿਟੀ ਨੂੰ ਮੰਨਦੇ ਨੇ ਲੋਕ।
ਸਾਡੇ ਵੀ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਔਰ ਜਿਸ ਵੇ ਦੇ ਨਾਲ ਕ੍ਰਿਸਚੈਨਿਟੀ ਨੂੰ ਲਿਆਂਦਾ ਗਿਆ, ਉਹ ਸਭ ਨੂੰ ਪਤਾ ਆ। ਬਾਰ-ਬਾਰ ਜੇ ਅਸੀਂ ਬੋਲਦੇ ਹਾਂ ਤੇ ਫਿਰ ਇਹ ਕਹਿ ਦਿੱਤਾ ਜਾਂਦਾ ਕਿ ਸਾਡੇ ਤੇ ਤੁਸੀਂ ਸਵਾਲ ਇਹ ਖੜ੍ਹੇ ਕਿਸ ਤਰੀਕੇ ਨਾਲ ਕਰਦੇ ਹੋ, ਜਦ ਕਿ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਸਿੱਖ ਪਰਿਵਾਰ ਨੇ ਜਾਂ ਕੋਈ ਹਿੰਦੂ ਪਰਿਵਾਰ ਹੈ, ਕਿਵੇਂ ਉਹਨਾਂ ਨੂੰ ਚੇਂਜ ਕੀਤਾ ਜਾਂਦਾ, ਉਹ ਸਭ ਨੂੰ ਪਤਾ ਆ।
ਜੀ
ਬੋਲਣਾ ਕੋਈ ਨਹੀਂ ਚਾਹੁੰਦਾ, ਗੱਲ ਇਹ ਹੈ। ਕਹਿਣ ਦਾ ਸਿਰਫ ਮਤਲਬ ਇਹ ਸੀ, ਜਿਹੜਾ ਵਿਰੋਧ ਕਰਨ ਦਾ ਮਤਲਬ ਇਹ ਸੀ ਕਿ ਇੱਕ ਤਰੀਕਾ ਹੁੰਦਾ। ਸਾਡੇ ਬਹੁਤ ਸਾਰੇ ਸਿੱਖ ਪ੍ਰਚਾਰਕਾਂ ਨੇ ਵੀ ਇਹ ਗੱਲ ਕਹੀ ਹੈ ਕਿ ਠੀਕ ਹੈ, ਜੇ ਤੁਸੀਂ ਬਹੁਤ ਜ਼ਿਆਦਾ ਬਜਿੱਦੋਂ ਕਿ ਅਸੀਂ ਤਾਂ ਇਹ ਦਿਨ ਮਨਾਉਣਾ ਹੀ ਮਨਾਉਣਾ, ਤਾਂ ਉਹ ਇੱਕ ਤਰੀਕੇ ਨਾਲ, ਲਹਿਜ਼ੇ ਨਾਲ ਤੁਸੀਂ ਮਨਾ ਲਓ।
ਜੀ
ਜ਼ਰੂਰੀ ਤਾਂ ਨਹੀਂ ਵੀ ਤੁਸੀਂ ਡੀਜੇ ਲਾ ਕੇ ਹੀ ਇਹ ਚੀਜ਼ਾਂ ਮਨਾਉਣੀਆਂ ਨੇ।
ਜੀ।
ਤੁਹਾਡੇ ਭਗਵਾਨ ਨੇ ਕਦੋਂ ਕਿਹਾ ਕਿ ਇਹ ਜਿਹੜਾ ਮੇਰਾ ਜਨਮ ਦਿਨ ਆ ਉਹ ਤੁਸੀਂ ਡੀਜੇ ਲਾ ਕੇ ਹੀ ਮਨਾਓ,
ਨਾਲੇ ਮਨਾਉਣਾ ਵੀ ਪੰਜਾਬ ਤੇ।
ਨਾਲੇ ਮਨਾਉਣਾ ਪੰਜਾਬ 'ਚ ਆ। ਹੁਣ ਦੂਸਰੀ ਗੱਲ ਇਹ ਰਹੀ ਕਿ ਖਾਲਸੇ ਦੀ ਧਰਤੀ ਆ ਪੰਜਾਬ, ਅਸੀਂ ਤਾਂ ਖਾਲਸੇ ਨੂੰ ਪੂਜਣਾ।
ਜੀ।
ਜਿਸ ਤਰੀਕੇ ਦੇ ਨਾਲ ਸਾਡਾ ਖਾਲਸਾ ਸ਼ੁਰੂ ਹੋਇਆ, ਅਸੀਂ ਅੱਜ ਤੱਕ ਉਹਨੂੰ ਲੈ ਕੇ ਆ ਰਹੇ ਹਾਂ, ਸਦੀਆਂ ਤੱਕ ਐਸੇ ਤਰੀਕੇ ਨਾਲ ਜਦੋਂ ਤੱਕ ਰਹੂਗੀ ਦੁਨੀਆ, ਖਾਲਸਾ ਐਸੇ ਤਰੀਕੇ ਨਾਲ ਰਹੂਗਾ। ਇਹ ਜਿਹੜੇ ਦਿਨ ਨੇ ਉਹ ਅਸੀਂ ਇੱਦਾਂ ਹੀ ਮਨਾਉਂਦੇ ਰਹਾਂਗੇ। ਗੱਲ ਇਹ ਹੈ ਕਿ ਕੁਝ ਕੁ ਇੰਸੀਡੈਂਟ ਵੀ ਹੋਏ ਜਿਨ੍ਹਾਂ ਦੀ ਬਹੁਤ ਜ਼ਿਆਦਾ ਨਿੰਦਾ ਕੀਤੀ ਗਈ। ਜਿਵੇਂ ਇੱਕ ਤੁਸੀਂ ਦੇਖਿਆ ਕਿ ਧਾਰੀਵਾਲ ਥਾਣੇ ਵਾਲਾ ਕਿਸ ਤਰੀਕੇ ਨਾਲ ਪੁਲਿਸ ਮੁਲਾਜ਼ਮ ਉੱਥੇ ਨੱਚ ਰਹੇ ਸੀ, ਜਦੋਂ ਕਿ ਉਹ ਸੇਮ ਡੇ ਸਾਡੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਸੀ, ਉਹ ਸ਼ਹੀਦੀ ਜੋੜ ਮੇਲ ਉਸ ਦਿਨ ਸ਼ੁਰੂ ਹੋ ਰਿਹਾ ਸੀਗਾ 25 ਤਰੀਕ ਤੋਂ। ਤੇ ਫਿਰ ਅੰਕੁਰ ਜੀ ਕਹਿੰਦੇ ਨੇ ਕਿ ਇੱਕ ਘਰ ਦੇ ਵਿੱਚ, ਮੰਨ ਲਓ ਕਿ ਇੱਕ ਪਿੰਡ ਆ, ਕਿ ਇੱਕ ਪਿੰਡ ਦੇ ਇੱਕ ਘਰ ਦੇ ਵਿੱਚ ਤਾਂ ਮਰਗਤ ਹੋ ਗਈ, ਕੋਈ ਮਰ ਗਿਆ ਕਹਿੰਦੇ, ਦੂਜੇ ਘਰ ਦੇ ਵਿੱਚ ਵਿਆਹ ਆ, ਤੇ ਉਹ ਕਹਿੰਦੇ ਕਿ ਮਰਗਤ ਵਾਲਾ ਫਿਰ ਕਿਵੇਂ ਕਹਿ ਸਕਦਾ ਵਿਆਹ ਵਾਲੇ ਨੂੰ ਤੁਸੀਂ ਖੁਸ਼ੀਆਂ ਨਾ ਮਨਾਓ। ਹੁਣ ਜੇ ਇੱਥੇ ਵੀ ਆ ਜਾਣ, ਇੱਥੇ ਵੀ ਆ ਜਾਈਏ ਨਾ ਇਸ ਗੱਲ ਤੇ ਵੀ, ਤਾਂ ਨਰੂਲਾ ਸਾਹਿਬ ਕਦੇ ਪਿੰਡਾਂ 'ਚ ਤੁਸੀਂ ਜਾ ਕੇ ਦੇਖਿਓ, ਅੱਜ ਵੀ ਚਲੇ ਜਾਓ,
ਮੇਰੇ ਖਿਆਲ ਨਾਲ ਇਹਨਾਂ ਸਾਹਿਬ ਤੇ ਜੀ ਲਾਉਣਾ ਮੇਰੇ ਖਿਆਲ ਨਾਲ ਨਹੀਂ ਲੱਗਦਾ ਜੀ।
ਚਲੋ ਅੱਜ ਵੀ ਜਾ ਕੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚ ਵੀ ਮੰਨ ਲਓ ਇੱਕ ਪਾਸੇ ਘਰ ਦੇ ਵਿੱਚ ਕਿਤੇ ਵਿਆਹ ਆ ਤੇ ਦੂਸਰੇ ਪਾਸੇ ਜੇਕਰ ਕੋਈ ਮਰਗਤ ਵੀ ਹੋ ਗਈ ਤਾਂ ਉਹ ਵਿਆਹ ਵਾਲਾ ਘਰ ਉਹ ਉਸ ਚੀਜ਼ ਦਾ ਖਿਆਲ ਰੱਖਦਾ।
ਰੱਖਦਾ ਬਿਲਕੁਲ।
ਸਪੀਕਰ ਬੰਦ ਕਰ ਦਿੱਤੇ ਜਾਂਦੇ ਸੀਗੇ ਜਾਂ ਕਰ ਦਿੰਦੇ ਆ ਕਿ ਨਹੀਂ ਯਾਰ ਉਹਨਾਂ ਦੇ ਮਰਗਤ ਹੋ ਗਈ, ਠੀਕ ਆ, ਆਪਣੇ ਖੁਸ਼ੀ ਦਾ ਦਿਨ ਆ, ਪਰ ਉਹਨਾਂ ਦੀ ਇੱਕ ਜਾਨ ਗਈ ਆ ਤੇ ਉਹਨਾਂ 'ਤੇ ਜੇ ਆਪਾਂ ਨੱਚਾਂਗੇ ਇਹ ਗੱਲ ਸ਼ੋਭਾ ਨਹੀਂ ਦਿੰਦੀ।
ਸੋਗ ਦੀ ਲਹਿਰ।
ਸੋ ਅੰਕੁਰ ਨਰੂਲਾ ਨੂੰ ਦੇਖਣਾ ਚਾਹੀਦਾ ਜਾ ਕੇ, ਪਿੰਡਾਂ 'ਚ ਜਾ ਕੇ ਦੇਖੋ, ਅਸੀਂ ਇੱਦਾਂ ਹੀ ਕਰਦੇ ਹਾਂ ਕਿ ਜੇ ਇੱਕ ਮਰਗਤ ਹੋ ਗਈ, ਦੂਸਰੇ ਪਾਸੇ ਵਿਆਹ ਵਾਲਾ ਘਰ ਆ, ਤਾਂ ਅਸੀਂ ਉਸ ਚੀਜ਼ ਦਾ ਖਿਆਲ ਰੱਖਦੇ ਹਾਂ, ਅਸੀਂ ਇਸ ਤਰੀਕੇ ਨਾਲ ਸਪੀਕਰ ਅਸੀਂ ਆਪਣੇ ਬੰਦ ਕਰ ਦਿੰਦੇ ਹਾਂ। ਦੂਸਰੀ ਗੱਲ ਇਹ ਹੈ ਕਿ ਤੁਸੀਂ ਰਿਲੇਟ ਕੀਤੀ ਇਹ ਗੱਲ ਕਿ ਇੱਕ ਪਾਸੇ ਕੋਈ ਮਰ ਗਿਆ, ਦੂਸਰੇ ਪਾਸੇ ਕੋਈ ਜਸ਼ਨ ਵਾਲਾ ਜਾਂ ਵਿਆਹ ਵਾਲਾ ਘਰ ਆ।
ਜੀ।
ਅਸੀਂ ਉਹ ਸ਼ਬਦ ਆਪਣੇ ਸ਼ਹੀਦਾਂ ਦੇ, ਸਾਡੇ ਤਾਂ ਸ਼ਹੀਦ ਨੇ, ਠੀਕ ਹੈ, ਅਸੀਂ ਇਹ ਸ਼ਬਦ ਸੋਚ ਹੀ ਨਹੀਂ ਸਕਦੇ ਜਿਹੜੇ ਤੁਸੀਂ ਬੋਲ ਰਹੇ ਹੋ, ਸਮਝਾਉਣ ਦੀ ਗੱਲ ਕਰ ਰਹੇ ਹੋ, ਤੇ ਫਿਰ ਤੁਸੀਂ ਕਿੱਦਾਂ ਕਹਿ ਦੋ ਕਿ ਅਸੀਂ
ਬਿਲਕੁਲ। ਸਿੱਖ ਕੌਮ ਨੂੰ ਠੇਸ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਉਂਦੇ
ਉਹੀ ਤਾਂ ਗੱਲ ਆ ਨਾ, ਫਿਰ ਤੁਸੀਂ ਕਿਵੇਂ ਕਹਿ ਦੋਗੇ ਕਿ ਅਸੀਂ ਵਿਰੋਧ ਨਾ ਕਰੀਏ, ਅਸੀਂ ਬੋਲੀਏ ਨਾ। ਜਸਬੀਰ ਜੱਸੀ ਬਾਈ ਉਹਨਾਂ ਨੇ ਚੰਗਾ ਜਵਾਬ ਦਿੱਤਾ ਕਿ ਤੁਹਾਡੇ 'ਚ ਆਹ ਬਿਆਨ ਤੁਹਾਡਾ ਦੇਖ ਕੇ ਤਾਂ ਮੈਨੂੰ ਲੱਗਦਾ ਕਿ ਤੁਹਾਡੇ 'ਚ ਇਨਸਾਨੀਅਤ ਹੈ ਹੀ ਨਹੀਂ।
ਹੈ ਹੀ ਨਹੀਂ।
ਸੋ ਦੇਖਣਾ ਨਾ ਜਾ ਕੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਦੇਖੋ ਪੰਜਾਬ ਨੂੰ, ਅੱਜ ਵੀ ਜਿਹੜੀ ਸਾਂਝ ਆ ਉਸੇ ਤਰੀਕੇ ਦੇ ਨਾਲ ਬਰਕਰਾਰ ਹੈਗੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਆਪਣਾ ਦਿਨ ਨਾ ਮਨਾਓ, ਮਨਾਓ, ਕੋਈ ਗੱਲ ਨਹੀਂ, ਤੁਹਾਡੇ ਗਿਰਜਾ ਘਰ ਨੇ, ਉੱਥੇ ਜਾ ਕੇ ਤੁਸੀਂ ਮਨਾਓ, ਪਰ ਇਹ ਨਹੀਂ ਕਿ ਤੁਸੀਂ ਸ਼ਰੇਆਮ ਤੁਸੀਂ ਇਸ ਤਰੀਕੇ ਦੇ ਨਾਲ ਡੈਕ ਲਾਓ ਜਾਂ ਤੁਸੀਂ ਬਹੁਤ ਵੱਡੇ ਡੀਜ਼ੇ ਲਾਓ। ਉਹ ਫਿਰ ਜਿਹੜਾ ਵੀ ਕੋਈ ਦੇਖੂਗਾ ਫਿਰ ਉਹਦਾ ਖੂਨ ਤਾਂ ਖੌਲੂਗਾ ਹੀ ਕਿ ਅਸੀਂ ਤਾਂ ਸੋਗ ਦੇ ਦਿਨ ਸਾਡੇ ਚੱਲ ਰਹੇ ਨੇ।
ਤੇ ਨਾਲੇ ਪੰਜਾਬ ਚੁਣਿਆ ਇਹਨਾਂ ਨੇ, ਸਭ ਤੋਂ ਵੱਡੀ ਗੱਲ ਇਹ।
ਮੈਂ ਉਹੀ ਗੱਲ ਕਰਦਾ, ਦੇਖੋ ਜਿਹੜੀ ਤੁਹਾਡੀ ਕ੍ਰਿਸਚੈਨਿਟੀ ਦੀ ਧਰਤੀ ਆ ਤੁਸੀਂ ਉੱਥੇ ਮਨਾਓ, ਪੰਜਾਬ ਤੁਹਾਡੀ ਕ੍ਰਿਸਚੈਨਿਟੀ ਦੀ ਧਰਤੀ ਨਹੀਂ ਹੈਗੀ ਆ।
ਮਨਾਓ,
ਤੁਸੀਂ ਕ੍ਰਿਸਚੈਨਿਟੀ ਨੂੰ ਪੰਜਾਬ 'ਚ ਲੈ ਕੇ ਆਏ ਹੋ ਧੱਕੇ ਨਾਲ, ਤੇ ਫਿਰ ਬਹੁਤ ਸਾਰੇ ਲਾਲਚ ਦੇ ਕੇ ਤੁਸੀਂ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਧਰਮ ਨੇ ਉਹਨਾਂ ਕਨਵਰਟ ਕਰਾਉਂਦੇ ਹੋ, ਧਰਮ ਪਰਿਵਰਤਨ ਕਰਵਾਉਂਦੇ ਹੋ, ਠੀਕ ਹੈ, ਉਹ ਸਭ ਨੂੰ ਪਤਾ ਆ।
ਪਰਿਵਰਤਨ ਕਰਾਇਆ ਜਾ ਰਿਹਾ।
ਸੋ ਇਹ ਚੀਜ਼ਾਂ ਇਹ ਤੁਹਾਨੂੰ ਆਪ ਨੂੰ ਸੋਚਣੀਆਂ ਚਾਹੀਦੀਆਂ ਨੇ ਕਿ ਤੁਸੀਂ ਖਾਲਸੇ ਦੀ ਧਰਤੀ ਤੇ ਆ ਕੇ ਤੁਸੀਂ ਆਪਣਾ ਤਿਉਹਾਰ ਲੈ ਕੇ ਆਏ ਹੋ, ਅਸੀਂ ਨਹੀਂ ਤੁਹਾਡੇ ਉੱਥੇ ਗਏ ਹੈਗੇ ਆ। ਪਰ ਜੇ ਸਾਡੇ 'ਚ ਇੰਨੀ ਕੁ ਇਨਸਾਨੀਅਤ ਹੈਗੀ ਵੀ ਆ ਕਿ ਜੇ ਤੁਹਾਡੇ ਵੀ ਉੱਥੇ ਕੁਛ ਹੁੰਦਾ, ਜੇ ਅਸੀਂ ਉੱਥੇ ਆਪਣਾ ਸਿੱਖੀਜ਼ਮ ਲੈ ਕੇ ਜਾਂਦੇ ਆ ਤਾਂ ਅਸੀਂ ਫਿਰ ਵੀ ਇਨਸਾਨੀਅਤ ਦਿਖਾਉਂਦੇ ਆ ਕਿ ਨਹੀਂ ਯਾਰ, ਇਸ ਤਰੀਕੇ ਦੇ ਨਾਲ ਆ ਉਹਨਾਂ ਦੇ ਕੋਈ ਸੋਗ ਹੈ, ਇਸ ਤਰੀਕੇ ਦੇ ਨਾਲ ਅਸੀਂ ਜਸ਼ਨ ਨਹੀਂ ਮਨਾਉਣੇ, ਅਸੀਂ ਨਹੀਂ ਮਨਾਉਂਦੇ, ਸਾਡੇ 'ਚ ਕਿਉਂਕਿ ਇਨਸਾਨੀਅਤ ਹੈਗੀ ਆ। ਤੁਹਾਡੇ 'ਚ ਮੈਨੂੰ ਲੱਗਦਾ ਇਨਸਾਨੀਅਤ ਹੈ ਨਹੀਂ ਗੀ। ਤੋ ਇਸ ਕਰਕੇ ਇਸ ਤਰੀਕੇ ਦੇ ਜਵਾਬ ਅੰਕੁਰ ਨਰੂਲਾ ਵਰਗੇ ਜਿਹੜੇ ਪਾਸਟਰ ਨੇ ਉਹਨਾਂ ਨੂੰ ਮਿਲਣਗੇ। ਪਰ ਜੇ ਤੁਸੀਂ ਇੰਨੇ ਵੱਡੇ ਆਪਣੇ ਧਰਮ ਦੇ ਪ੍ਰਚਾਰਕ ਕਹਾਉਂਦੇ ਹੋ, ਫਿਰ ਤੁਹਾਨੂੰ ਸੋਚ ਸੋਚ ਕੇ ਬੋਲਣਾ ਚਾਹੀਦਾ।
ਰਾਓ ਸਾਹਿਬ, ਜਿੱਥੇ ਜੇਕਰ ਗੱਲ ਕਰੀਏ ਸਿੱਖ ਜਥੇਬੰਦੀਆਂ ਨੇ ਜਾਂ SGPC party ਹੈ, ਉਹ ਕਿਤੇ ਨਾ ਕਿਤੇ ਲੱਗਦਾ ਨਹੀਂ ਜਦੋਂ ਇਹੋ ਜਿਹਾ ਕੋਈ ਬਿਆਨ ਦਿੰਦਾ ਇਹਨਾਂ ਦਾ ਮੋੜਵਾਂ ਜਵਾਬ ਦੇਣਾ ਚਾਹੀਦਾ, ਇਹਨਾਂ 'ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਇਹ ਬਹੁਤ ਈਜ਼ੀ ਲੈਂਦੇ ਨੇ ਕਿ ਸਿੱਖ ਕੌਮ ਨੂੰ ਵੀ ਜੋ ਕੁਛ ਆਇਆ ਮਨ ਦੇ ਵਿੱਚ ਮੂੰਹ ਦੇ ਵਿੱਚ ਬੋਲ ਦਿੱਤਾ, ਤਾਂ ਜੋ ਸਾਡੇ ਕੋਈ ਇਹਨਾਂ ਨੂੰ ਜਵਾਬ ਦੇਣ ਵਾਲਾ ਕੋਈ ਨਹੀਂ ਹੈ ਜਵਾਬਦੇਹੀ।
ਨਹੀਂ ਦੇਖੋ, ਬਹੁਤ ਕਰਨ ਨੂੰ ਤਾਂ ਬਹੁਤ ਕੁਝ ਕੀਤਾ ਜਾ ਸਕਦਾ, SGPC ਬਹੁਤ ਕੁਝ ਕਰ ਸਕਦੀ ਹੈ, ਹੈ ਨਾ। ਅਤੇ ਜਿਵੇਂ ਪਤਾ ਕਿ ਹਰ ਸਾਲ ਇਹ ਚੀਜ਼ਾਂ ਹੁੰਦੀਆਂ ਨੇ, SGPC ਪਹਿਲਾਂ ਕੋਰਟ ਜਾ ਸਕਦੀ ਹੈ, ਕਾਨੂੰਨ ਦਾ ਤੁਸੀਂ ਸਹਾਰਾ ਲੈ ਸਕਦੇ ਹੋ, ਇਹ 'ਚ ਕੋਈ ਬੁਰੀ ਗੱਲ ਨਹੀਂ। SGPC ਇੱਕ ਕੋਰਟ ਦੇ ਵਿੱਚ ਜਾ ਕੇ ਦਰਖਾਸਤ ਦੇ ਸਕਦੀ ਹੈ ਕਿ ਸਾਡਾ ਪੰਜਾਬ ਦੀ ਧਰਤੀ ਹੈ, ਖਾਲਸੇ ਦੀ ਧਰਤੀ ਹੈ, ਅਤੇ ਅਸੀਂ ਇਹਨਾਂ ਦਿਨਾਂ ਨੂੰ ਸੋਗ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ, ਅਤੇ ਉੱਧਰੋਂ ਦੂਸਰੇ ਧਰਮ ਦੇ ਵਿੱਚ ਆ ਕੇ ਇਸ ਤਰੀਕੇ ਦੇ ਨਾਲ ਖੁਸ਼ੀਆਂ ਨੱਚ ਟੱਪ ਕੇ ਮਨਾਈਆਂ ਜਾਂਦੀਆਂ ਨੇ ਤੇ ਅਸੀਂ ਚਾਹੁੰਦੇ ਆ ਕਿ ਮਾਹੌਲ ਖਰਾਬ ਨਾ ਹੋਵੇ। ਸੋ ਇੱਕ ਦਾਇਰੇ ਦੇ ਵਿੱਚ ਰਹਿ ਕੇ ਉਹ ਵੀ ਦੂਸਰੇ ਧਰਮ ਵਾਲੇ ਨੇ ਜਿਹੜੇ ਉਹ ਆਪਣਾ ਮਨਾਉਣ ਦੇਣ।
ਪਰ ਰਾਓ ਸਾਹਿਬ, ਦਰਖਾਸਤਾਂ ਦੇ ਕੇ ਮੈਨੂੰ ਨਹੀਂ ਲੱਗਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿਨਾਂ ਨੂੰ ਇਹ ਚੀਜ਼ ਸੋਚ ਕੇ ਅੱਗੇ ਤੋਂ ਬੋਲਣਗੇ, ਮੈਨੂੰ ਨਹੀਂ ਲੱਗਦਾ ਜੀ ਜਿੱਥੋਂ ਤੱਕ।
ਨਹੀਂ, ਬੋਲਣਾ ਤਾਂ ਦੇਖੋ ਕਿਸੇ ਨੂੰ ਉਹੀ ਗੱਲ ਆ ਨਾ ਕਿ ਹਰ ਇੱਕ ਦਾ ਆਪਣਾ ਆਪਣਾ ਮੂੰਹ ਆ, ਜੋ ਉਹਦੇ ਮਨ 'ਚ ਆਇਆ। ਕਈ ਲੋਕ ਸੋਚ ਕੇ ਬੋਲਦੇ ਨੇ, ਕਈ ਬਿਨਾਂ ਸੋਚੇ ਬੋਲ ਦਿੰਦੇ ਨੇ, ਕਈ ਜਾਣ ਬੁੱਝ ਕੇ ਵੀ ਬੋਲ ਦਿੰਦੇ ਨੇ।
ਜੀ।
ਉਹ ਤਾਂ ਉਹਨਾਂ 'ਤੇ ਆਪਣੇ ਬੋਲਣ ਵਾਲੇ ਬੰਦੇ 'ਤੇ ਡਿਪੈਂਡ ਕਰਦੀ ਹੈ ਗੱਲ। ਪਰ ਮੈਨੂੰ ਲੱਗਦਾ ਕਿ ਇਸ ਚੀਜ਼ ਦੇ ਵਿੱਚ ਕੋਰਟ ਦਾ ਸਹਾਰਾ ਵੀ ਲੈ ਸਕਦੇ ਆ, SGPC ਲੈ ਸਕਦੀ ਹੈ, ਕੋਈ ਹਰਜ ਨਹੀਂ ਆ, ਪਾਈ ਜਾ ਸਕਦੀ ਹੈ ਇੱਕ ਪਟੀਸ਼ਨ। ਤੇ ਮੈਨੂੰ ਲੱਗਦਾ ਹੈ ਵੀ ਕਿ ਕੋਰਟ ਫਿਰ ਵੀ ਹੱਕ ਦੇ ਵਿੱਚ ਇਸ ਤਰੀਕੇ ਦਾ ਕਰੂਗਾ ਕਿ ਬਈ ਜੇ ਤੁਸੀਂ ਆਪਣਾ ਕਰਨਾ ਵੀ ਆ ਤਾਂ ਇੱਕ ਦਾਇਰੇ ਦੇ ਵਿੱਚ ਸੀਮਤ ਜਿਹਾ ਰਹਿ ਕੇ ਤੁਸੀਂ ਆਪਣਾ ਕਰੋ, ਕਿਉਂਕਿ ਇਹਦੇ ਨਾਲ ਕੀ ਹੈ ਕਿ ਦੂਸਰੀ ਜਿਹੜੀ ਧਿਰ ਹੈਗੀ ਆ ਕਿ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਸੋ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ।
ਲੱਗਦਾ SGPC ਕੋਲ ਇੰਨਾ ਟਾਈਮ ਹੈਗਾ, ਜਾਊਗੀ ਕੋਰਟ ਦੇ ਵਿੱਚ?
ਹੋਰ SGPC ਨੂੰ ਕੰਮ ਕੀ ਹੈ? SGPC ਬਣੀ ਕਿਹਦੇ ਲਈ ਹੈ? ਧਰਮ ਦੇ ਪ੍ਰਸਾਰ ਤੇ ਪ੍ਰਸਾਰ ਦੇ ਲਈ ਹੀ ਬਣੀ ਹੈ। ਜੇ SGPC ਇਹ ਕੰਮ ਇੰਨਾ ਕੁ ਸੋਚ ਕੇ ਨਹੀਂ ਕਰੂਗੀ ਤੇ ਫਿਰ SGPC ਦਾ ਕੰਮ ਹੋਰ ਹੈ ਹੀ ਕੀ ਹੈ? SGPC ਬਣੀ ਉਹ ਸਿੱਖ ਧਰਮ ਦੇ ਲਈ ਹੈ।
ਚਲੋ ਆਸ ਕਰਦੇ ਹਾਂ ਕਿ ਉਹ ਜ਼ਰੂਰ ਇਸ 'ਤੇ ਸਖਤ ਐਕਸ਼ਨ ਲੈਣ ਜੀ।